ਵੈਸੇ ਤਾਂ ਆਉਣ ਵਾਲੇ 15 ਦਿਨਾਂ ਦੇ ਵਿੱਚ ਸਾਰੀ ਦੁਨੀਆ ਦੇ ਵਿੱਚ ਗਰਮੀ ਵਧਣੀ ਆ, ਸੂਰਜ ਧਰਤੀ ਦੇ ਨੇੜਿਓਂ ਦੀ ਲੰਘਣਾ ਗਾ। ਪਰ ਜਿਹੜੇ ਸ਼ੇਰ ਪੰਜਾਬੀ ਆ, ਕੁਝ ਜਿਹੜੇ ਸਿਆਣੇ ਕਾਂ ਏ, ਜਿਹੜੇ ਅੱਗ ਲਾ ਲਾ ਕੇ ਦਰਖਤ ਫੂਕਦੇ ਆ ਨਾਲੋਂ, ਕਈ ਤਾਂ ਜਿਹੜੇ ਬਈ ਚੰਗੇ ਵੀਰ ਆ, ਉਹ ਤਾਂ ਨਾਲ ਇੱਕ ਸਿਆੜ ਵਾਹ ਕੇ ਦਰਖਤਾਂ ਨੂੰ ਬਚਾ ਲੈਂਦੇ ਆ, ਕਈ ਮਚਾ ਦਿੰਦੇ ਆ। ਦੁਬਈ ਵਰਗੇ ਦੇਸ਼ਾਂ ਦੇ ਵਿੱਚ ਗਰਮੀ ਘਟ ਰਹੀ ਆ, ਉਹ ਦਰਖਤ ਲਾ ਰਹੇ ਆ। ਟੈਂਪਰੇਚਰ ਦੇਖੋ ਤੁਸੀਂ ਦੁਬਈ ਦਾ 10 ਦਿਨਾਂ ਦਾ, ਤੁਸੀਂ ਓਮਾਨ ਦਾ ਦੇਖੋ, ਤੁਸੀਂ ਕਤਰ ਦਾ ਦੇਖੋ, ਤੁਸੀਂ ਬਹਿਰੀਨ ਦਾ ਦੇਖੋ। ਜਿਹੜੇ ਅਰਬ ਦੇਸ਼ ਜਿੱਥੇ ਗਰਮੀ ਹੁੰਦੀ ਸੀ ਅੰਤਾਂ ਦੀ, ਉਹ ਦਰਖਤ, ਇੱਕ ਇੱਕ ਦਰਖਤ ਨੂੰ ਬਚਾ ਕੇ, ਦਰਖਤ ਲਾ ਕੇ ਆਪਦਾ ਟੈਂਪਰੇਚਰ ਘੱਟ ਕਰ ਰਹੇ ਆ ਔਰ ਲੋਕ ਉਹਨਾਂ ਦੀ ਮਦਦ ਕਰ ਰਹੇ ਆ ਸਰਕਾਰਾਂ ਦੀ। ਔਰ ਸਾਡੇ ਉਲਟ ਹੋ ਰਿਹਾ ਹੈਗਾ। ਇਹਨਾਂ ਦਿਨਾਂ ਦੇ ਵਿੱਚ ਅੱਗ ਜਿਹੜੀ ਲੱਗਦੀ ਲੱਗਦੀ ਉਹ ਤਾਂ ਵੱਖਰੀ ਗੱਲ ਆ, ਦਰਖਤ ਬਹੁਤ ਮਚਾਏ ਜਾਂਦੇ ਆ। ਤੁਸੀਂ ਦੇਖੋ ਇੱਕ ਜ਼ਿਲ੍ਹੇ ਵਿੱਚ ਕਿੰਨੇ ਦਰਖਤ ਮਚਾਏ ਜਾਂਦੇ ਆ, ਜਿਹੜੇ ਅੱਗ ਨਾਲ, ਜਿਹੜੇ ਸੜਕ ਦੇ ਨਾਲ ਦਰਖਤ ਹੁੰਦੇ ਆ, ਜਿਹੜੇ ਮੱਚਦੇ ਆ। ਤੇ ਬਾਕੀ ਜ਼ਿਲ੍ਹੇ ਤੁਸੀਂ ਦੇਖੋ, ਸਾਰੇ ਪੰਜਾਬ ਦੇ ਵਿੱਚ 12,500 ਪਿੰਡਾਂ ਦੇ ਵਿੱਚ ਅੱਗ ਲੱਗਦੀ ਹੋਊ ਤੇ ਕਿੰਨੇ ਦਰਖਤ ਮਚਾਏ ਜਾਂਦੇ ਆ। ਦਰਖਤਾਂ ਦੀ ਗਿਣਤੀ ਪੰਜਾਬ ਦੇ ਵਿੱਚੋਂ ਘਟ ਰਹੀ ਆ, ਹਾਈਵੇ ਬਣ ਰਹੇ ਆ, ਉਹਨਾਂ ਕਰਕੇ ਵੀ ਘਟ ਰਹੀ ਆ, ਜਿਹੜੇ ਪੱਟ ਕੇ ਹੋਰ ਪਾਸੇ ਨਹੀਂ ਲਾਏ ਜਾ ਰਹੇ। ਤਾਂ ਇਹ ਸਾਰੀਆਂ ਚੀਜ਼ਾਂ ਗਰਮੀ ਵਧਾ ਰਹੀਆਂ ਏ। ਔਰ ਉੱਧਰ ਦੇਖੋ ਤੁਸੀਂ, ਜਿਹੜੇ ਅਰਬ ਦੇਸ਼ਾਂ ਦੇ ਵਿੱਚ ਗਰਮੀ ਹੁੰਦੀ ਸੀ, ਉੱਥੇ ਟੈਂਪਰੇਚਰ ਕੰਟਰੋਲ ਹੋ ਰਿਹਾ ਹੈਗਾ। ਔਰ ਇਹਨਾਂ ਦਿਨਾਂ ਦੇ ਵਿੱਚ ਚਾਹੀਦਾ ਹੁੰਦਾ ਗਾ ਕਿ ਪਾਣੀ ਨੂੰ ਬਚਾਇਆ ਜਾਵੇ, ਦਰਖਤਾਂ ਨੂੰ ਬਚਾਇਆ ਜਾਵੇ, ਔਰ ਸਾਡੇ ਉਲਟ ਕੰਮ ਹੁੰਦਾ ਗਾ। ਅੱਗ ਲਾ ਕੇ ਪਾਣੀ ਨਾਲ ਭਰ ਕੇ ਬੰਨ੍ਹ ਛੱਡ ਦਿੰਦੇ ਆ ਜੀ, ਧਰਤੀ ਠੰਡੀ ਕਰਨੀ ਆ। ਦੇਖੋ, ਪਾਣੀ ਵੀ ਥੱਲੋਂ ਨਸ਼ਟ, ਅੱਗ ਲਾ ਕੇ ਦਰਖਤ ਵੀ ਫੂਕਣੇ ਆ, ਸਾਰੀਆਂ ਚੀਜ਼ਾਂ ਉਲਟ ਕਰਨੀਆਂ। ਜੇ ਤੁਸੀਂ ਸਹੀ ਨਹੀਂ ਕਰ ਸਕਦੇ, ਘੱਟੋ ਘੱਟ ਗਲਤ ਤਾਂ ਨਾ ਕਰੋ। ਬੈਠ ਜਾਓ ਟਿਕ ਕੇ, ਸਾਹ ਲੈ ਲਓ, ਮਹੀਨਾ ਖੰਡ ਟਿਕ ਜਾਓ। ਪਰ ਨਹੀਂ, ਖਰਾਬ ਜ਼ਰੂਰ ਕਰਨਾ ਕੰਮ। ਅੱਗ ਵੀ ਲਾਉਣੀ ਆ, ਦਰਖਤ ਵੀ ਮਚਾਉਣੇ ਆ ਤੇ ਬੰਨ੍ਹ ਭਰ ਭਰ ਕੇ ਪਾਣੀ ਦੇ ਵੀ ਛੱਡ ਦੇਣੇ ਆ। ਤਾਂ ਇਹ ਚੀਜ਼ਾਂ ਜਿਹੜੇ ਕਾਰਨ ਬਣੇ ਹੋਏ ਆ ਗਰਮੀ ਦੇ। ਤੇ ਦੇਖੋ ਤੁਸੀਂ, ਅਰਬ ਦੇਸ਼ਾਂ ਦੇ ਵਿੱਚ ਗਰਮੀ ਘਟ ਰਹੀ ਆ ਔਰ ਜਿੱਥੇ ਪੰਜਾਬ, ਇੰਨਾ ਸੋਹਣਾ ਪੰਜਾਬ, ਹਰਿਆਲੀ ਵਾਲਾ ਪੰਜਾਬ, ਖੇਤੀ ਦੇ ਵਿੱਚ ਪ੍ਰਧਾਨ ਪੰਜਾਬ, ਜਿੱਥੇ ਦਰਖਤ ਹੀ ਦਰਖਤ ਸੀਗੇ, ਜਿੱਥੇ ਛਾਵਾਂ ਸੀ, ਠੰਡੀਆਂ ਛਾਵਾਂ, ਉਹ ਪੰਜਾਬ ਦੇ ਵਿੱਚ ਤਾਂ ਜੀ ਅੱਗ ਪੈਣ ਲਾ ਤੀ ਇਹਨਾਂ ਨੇ। ਔਰ ਜਿਹੜੇ ਅਰਬ ਦੇਸ਼ ਸੀ, ਉਹਨਾਂ ਨੇ ਆਪਦਾ ਤਾਪਮਾਨ ਠੰਡਾ ਕਰ ਲਿਆ ਦਰਖਤ ਲਾ ਲਾ ਕੇ, ਉਹਨਾਂ ਦਾ ਧਿਆਨ ਕਰਕੇ। ਬਾਕੀ ਤੁਸੀਂ ਦੱਸੋ ਬਾਈ, ਤੁਹਾਨੂੰ ਕੀ ਲੱਗਦਾ ਗਾ? ਕਮੈਂਟ ਜ਼ਰੂਰ ਕਰਿਓ, ਕੱਲੇ ਕੱਲੇ ਕਮੈਂਟ ਮੈਂ ਰੀਡ ਕਰਦਾ ਗਾ। ਆਪਾਂ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਤੁਸੀਂ ਦੇਖ ਰਹੇ ਸੀ Punjabi Status Guru.